Shiromani Akali Dal Taksali ਦੇ ਸੀਨੀਅਰ ਮੀਤ ਪ੍ਰਧਾਨ ਤੇ ਸਾਬਕਾ ਸਾਂਸਦ ਡਾਕਟਰ ਰਤਨ ਸਿੰਘ ਅਜਨਾਲਾ ਦੇ ਸੁਪੁੱਤਰ ਤੇ ਹਲਕਾ ਅਜਨਾਲਾ ਦੇ ਸਾਬਕਾ ਵਿਧਾਇਕ ਬੋਨੀ Amarpal Singh Ajnala ਨੇ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੁਖਬੀਰ ਅਤੇ ਮਜੀਠੀਆ ਦੀ ਬਦੌਲਤ ਅੱਜ Shiromani Akali Dal ਬਾਦਲ ਬਰਬਾਦੀ ਦੇ ਕੰਢੇ ਤੇ ਆ ਖੜ੍ਹਾ ਹੋਇਆ ਹੈ। Ajit WebTV ਲਈ ਅਜਨਾਲਾ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
ਜਿਹੜੀ ਪ੍ਰੈਸ ਅਖਬਾਰ ਆ ਪ੍ਰੈ- ਆ ajit ਦਾ ਜਿਹੜਾ ਵੈਬ ਟੀਵੀ ਆ, ਉਹਦੇ 'ਚ ਵੀ ਕੱਲ੍ਹ Sukhbir Badal and private company ਜਿਹੜੀ ਹੈਗੀ ਆ ਸੁਖਬੀਰ ਸੈਣਾ, ਉਹਨਾਂ ਨੇ ਕੱਲ੍ਹ ਬਿਆਨ ਦਿੱਤਾ ਕਿ ਜਿਹੜੇ ਟਕਸਾਲੀਆਂ ਦੇ ਬੱਚੇ ਇਹ ਨਲਾਇਕ ਸੀ ਅਤੇ ਇਹ ਸਾਨੂੰ ਬਲੈਕਮੇਲ ਕਰਦੇ। ਮੈਂ ਤੇ ਪੁੱਛਣਾ ਇਹਨਾਂ ਨੂੰ ਪੁੱਛਣਾ ਚਾਹੁੰਦਾ, ਚਲੋ ਘੱਟੋ ਘੱਟ ਅਸੀਂ ਪੁੱਤਰ ਤੇ ਹੈਗੇ ਨਾ ਆਪਣੇ ਮਾਂ ਪਿਓ ਦੇ, ਇਹ ਤੇ ਮੰਨਦੇ ਨਾ। ਇਹ ਬਾਣੀ ਕਹਿੰਦੀ ਆ, ਕਹਾਣੀਆਂ ਬਾਣੀਆਂ ਪੁੱਤ ਸਪੁੱਤ ਕਰੇਣ। ਅਸੀਂ ਤੇ ਇੱਕ ਜਿਹੜੇ ਸਾਡੇ ਲੋਕ ਕਹਿੰਦੇ, ਸਿਆਣੇ ਕਹਿੰਦੇ ਆ ਕਿ ਜਿਹੜੇ ਬਾਣੀ ਸਾਡੀ ਕਹਿੰਦੀ ਆ ਕਿ ਜਿਹੜੇ ਪੁੱਤਰ ਹੁੰਦੇ ਆ ਆਪਣੇ ਮਾਂ ਪਿਓ ਦਾ ਵਿਰਸਾ ਸਾਂਭਦੇ ਨੇ, ਵਿਰਾਸਤ ਜੋ ਮਿਲੇ, ਅਤੇ ਜਿਹੜੇ।